ਬਰਸਾ ਚੱਲਿਆ ਜੀ ਕੌਣ ਹੈ ਕਿਹੜਾ ਸਰਕੀ ਏਡੇ ਵੱਡੇ ਸੁਰੱਖਿਆ ਕਿਰੇ ਨੂੰ ਤੋੜ ਕੇ ਨਹੀਂ ਜੀ ਸੁਰੱਖਿਆ ਕਿਹੜਾ ਵੇਖੋ ਇਸ ਇਹ ਇਹ ਗੁਰੂ ਘਰ ਦੀ ਸੰਗਤ ਆ ਜੀ ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਜੀ ਜੀ ਗੁਰੂ ਘਰ ਦੇਖੋ ਨਾ ਆਪਾਂ ਸੰਗਤਾਂ ਨੂੰ ਡਾਕ ਨਹੀਂ ਸਕਦੇ ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ ਅਸੀਂ ਉਹਨੂੰ ਕਹਿ ਲ ਜੀ ਰੋਕ ਦੀਏ ਕਿਸੇ ਨੂੰ ਅਸੀਂ ਸੰਗਤੀ ਰੂਪ ਦੇ ਢੱਕ ਨਹੀਂ ਸਕਦੇ ਉਹ ਆਪਣਾ ਲੈ ਲੈਣਾ ਲੈ ਲੈਣਾ ਕਿਰਪਾ ਕਰਕੇ ਲੈ ਲੈਣਾ ਸਰ ਖੋਲਿਆ ਲੈ ਲੈਣਾ ਬੰਦੇ ਦੀ ਪਛਾਣ ਕੀ ਹੋਈ ਹੈ ਜੀ ਮੈਂ 1 ਮਿੰਟ ਜੀ 1 ਮਿੰਟ ਪਲੀਜ਼ ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਰਿਹਾ ਜੀ ਕਿ ਸਾਡੀ ਪੁਲਿਸ ਦੀ ਜਿਹੜੀ ਅਲਰਟਨੈਸ ਹੈ ਔਰ ਜਿਹੜੀ ਡਿਪਲॉयਮੈਂਟ ਸੀ ਉਹਦੇ ਕਰਕੇ ਇਹ ਸਾਡੇ ਜਿਹੜਾ ਅਟੈਕ ਕੀਤਾ ਗਿਆ ਦੀ ਕੋਸ਼ਿਸ਼ ਕੀਤੀ ਗਈ ਅਟੈਕ ਦੀ ਉਹਨੂੰ ਫਾਇਲ ਕੀਤਾ ਗਿਆ ਸਾਡੇ ਮੁਲਾਜ਼ਮ ਰਿਸ਼ਪਾਲ ਸਿੰਘ ਜਸਪੀਰ ਤੇ ਪਰਮਿੰਦਰ ਇਸ ਤਿੰਨ ਬੰਦਿਆਂ ਨੇ ਬੜਾ ਅਲਰਟਨੈਸ ਦਾ ਸਬੂਤ ਦਿੱਤਾ ਔਰ ਇਹ ਜਿਹੜੀ ਵੀ ਅਟੈਂਪਟ ਸੀਗੀ ਉਹਨੂੰ ਫਾਇਲ ਕੀਤਾ ਗਿਆ ਇਹ ਚ ਨਰੈਨ ਸਿੰਘ ਚੋੜਾ ਜੋ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਵੀ ਉਹਨਾਂ ਦਾ ਕਾਫੀ ਔਰ ਉਹਨਾਂ ਨੂੰ ਗ੍ਰਿਫਤਾਰ ਕੀ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਪਰਚਾ ਦਰਜ ਕੀਤਾ ਗਿਆ ਔਰ ਉਖਤਾ ਇੰਤਜ਼ਾਮ ਸੀਗੇ ਸਰ ਸੁਖਵੀਰ ਸਿੰਘ ਬਾਦਲ ਦੀ ਸਿਕਿਉਰਿਟੀ ਦੇ ਜੇ ਆਪਾਂ ਗੱਲ ਕਰੀਏ ਤੇ ਇੱਕ ਏਆਈਜੀ ਲੈਵਲ ਦੇ ਬੰਦੇ ਇਨਚਾਰਜ ਨੇ ਜੋ ਕਿ ਐਸਐਸਪੀ ਰੈਂਕ ਹੈ ਦੋ ਐਸਪੀਜ਼ ਦੋ ਡੀਐਸਪੀਜ਼ ਔਰ ਪੌਣੇ 200 ਦੇ ਕਰੀਬ ਸਿਵਲ ਡਿਪਲॉयਮੈਂਟ ਸਾਡੀ ਇਸ ਕੰਪਲੈਕਸ ਦੇ ਵਿੱਚ ਹੈ ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਥੇ ਅਸੀਂ ਫ੍ਰਿਸਕਿੰਗ ਵਗੈਰਾ ਸੰਗਤ ਹੀ ਨਹੀਂ ਕਰ ਸਕਦੇ ਧਾਰਮਿਕ ਭਾਵਨਾਵਾਂ ਕਰਕੇ ਉਹਦੇ باوجود ਵੀ ਬੜਾ ਫੂਲ ਪ੍ਰੂਫ ਅਰੇਂਜਮੈਂਟ ਸੀਗੇ ਔਰ ਜਦੋਂ ਹੀ ਨੋਟਿਸ ਕੀਤਾ ਗਿਆ ਪੁਲਿਸ ਨੇ ਐਕਟ ਕੀਤਾ ਔਰ ਸਾਡੇ ਮੁਲਾਜ਼ਮਾਂ ਨੇ ਸਾਰੀ ਜਿਹੜੀ ਘਟਨਾ ਨੂੰ ਪਹਚਾਇਆ ਮੁਫੀ ਸਾਹਿਬ ਸਰ ਸਿੱਧੀ ਗੋਲੀ ਮਾਰੀ ਗਈ ਹੈ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਜੇ ਆ ਤੇ ਮੁਲਾਜ਼ਮ ਅਲਰਟ ਨਾ ਹੁੰਦੇ ਤਾਂ ਵੱਡੀ ਘਟਨਾ ਚੀਏ ਦੇਖੋ ਮੁਲਾਜ਼ਮਾਂ ਦੀ ਅਲਰਟਨੈਸ ਦਾ ਡਿਊਟੀ ਵੀ ਹੈ ਸਾਡੀ ਔਰ ਮੈਂ ਇਸ ਗੱਲ ਦੀ ਉਹਨਾਂ ਦੀ ਸ਼ਾਬਾਸ਼ ਵੀ ਦਿੰਨਾ ਕਿ ਬੜਾ ਜੋ ਉਹਨਾਂ ਨੂੰ ਡਿਊਟੀ ਦਿੱਤੀ ਗਈ ਸੀ ਉਹ ਵੈਲ ਬਰੀਫਡ ਸੀਗੀ ਸਾਰੀ ਫੋਰਸ ਪੁਲਿਸ ਸਿੰਘ ਬਾਦਲ ਹੋਣਾ ਦਾ ਸਾਕਿਆ ਨੇ ਪਹਿਲਾਂ ਹੀ ਕਿਹਾ ਕਿ ਪੁਲਿਸ ਨੇ ਪਹਿਲਾਂ ਅਲਰਟ ਕਰ ਦਿੱਤਾ ਸੀਗਾ ਕਿ ਅੱਜ ਕੁਛ ਨਾ ਕੁਛ ਹੋਏਗਾ ਅਲਰਟ ਤੇਰੇ ਸਰ ਕੋਈ ਇਨਪੁਟ ਸੀ ਕੀ ਪਹਿਲਾਂ ਦੇਖੋ ਸਾਡੇ ਕੋਲ ਦੇਖੋ ਭਾਈ ਸਾਹਿਬ ਕਿਸੇ ਵੀ ਪ੍ਰੋਟੈਕਟਿਵ ਦੀ ਜਿਹੜੀ ਥ੍ਰੈਟ ਪਰਸੈਪਸ਼ਨ ਉਹਨੂੰ ਦੇਖ ਕੇ ਹੀ ਡਿਪਲॉयਮੈਂਟ ਕੀਤੀ ਜਾਂਦੀ ਹੈ ਕੋਈ ਵੀ ਜਿਹੜੇ ਥ੍ਰੈਟਨ ਪਰਸਨ ਹੁੰਦੇ ਆ ਸੋ ਉਹਦੇ ਮੁਤਾਬਕ ਅਸੀਂ ਕਾਫੀ ਹੈਵੀ ਡਿਪਲॉयਮੈਂਟ ਜਿਵੇਂ ਤੁਹਾਡ ਨਾਲ ਸ਼ੇਅਰ ਕੀਤੀ ਹੈ ਆਲਰੇਡੀ ਕੀਤੀ ਹੋਈ ਹੈ ਉਹਨਾਂ ਨਾਲ ਕੋਈ ਹੋਰ ਬੰਦੇ ਆ ਗਏ ਅਸੀਂ ਗੱਲਾਂ ਸੀ ਉਹ ਸਾਰੀ ਗੱਲ ਉਹਨਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਤੁਹਾਡ ਨਾਲ ਸ਼ੇਅਰ ਕੀਤੀ ਜਾਏਗੀ ਪਰ ਹੁੰਦਾ ਹੈ ਪਛਾਣ ਆਸ-ਪਾਸ ਸੈਕਿੰਗ ਵਗੈਰਾ ਵਸਤੇ ਇਹਨਾਂ ਕੋਈ ਨਾਕਾਬੰਦੀ ਵਸਤੇ ਭਾਈ ਸਾਹਿਬ ਸਾਰਾ ਰੂਟ ਸਿਕਿਉਰਿਟੀ ਅਰੇਂਜਮੈਂਟਸ ਪਰ ਪਲੇਸ ਨੇ ਉਹਨੂੰ ਦੱਸਿਆ ਪੌਣੇ 200 ਬੰਦਾ ਆ ਹਾਈਰ मतलब सीनियर ऑफिसर इनचार्ज ਨੇ ਤੋਂ ساری ਸਿਕਿਉਰਿਟੀ ਫੂਲਪਰੂਫਾ ਉਹਦਾ ਹੀ ਨਤੀਜਾ ਕਿ ਜਿਹੜੀ ਹੈ ਜੋ ਵੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਫਾਇਲ ਕੀਤੀ ਸਰਾਂਜਾ ਚੌੜਾ ਨਾਮ ਦੱਸਿਆ ਜਾ ਰਿਹਾ ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਉਹਨਾਂ ਤੇ ਦਰਜ ਨੇ ਤਾਂ ਜਿਹੜੀ ਸੰਗਤ ਦੇਖ ਰਹੀ ਹੈ ਪੂਰੇ ਵਰਲਡ ਦੇ ਵਿੱਚ ਸੰਗਤ ਦੇਖ ਰਹੀ ਹੈ ਕਈ ਐਨਆਰਆਈ ਵੀ ਸਾਡੇ ਹੈਗੇ ਨੇ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿਉਂਕਿ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਜ਼ਰੂਰ ਬਣ ਚੁੱਕਿਆ ਹੈ ਇਸ ਵਾਰ ਦਾ ਤੋਂ ਬਾਅਦ ਦੇਖੋ ਭਾਈ ਸਾਹਿਬ ਮੈਂ ਤਾਂ ਇਹ ਕਹਿਣਾ ਕਿ ਗੁਰੂ ਸਾਹਿਬ ਦੀ ਧਰਤੀ ਤੇ ਆਪਾਂ ਬੈਠੇ ਆਂ ਸੇਵਾ ਕਰ ਰਹੇ ਆਂ ਆਪਾਂ ਨੂੰ ਸਾਰਿਆਂ ਨੂੰ ਆਪਣਾ ਕਾਨੂੰਨ ਦੀ ਆਦਰ ਕਰਨਾ ਚਾਹੀਦਾ ਹੈ ਔਰ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਸੋਚਣਾ ਹੀ ਪਾਪ ਹੈ ਮੇਰੇ ਮੁਤਾਬਕ ਸੋ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਸਾਡਾ ਵੀ ਇਸ ਤਰ੍ਹਾਂ ਹੀ ਸਹਿਯੋਗ ਦੇਣ ਕਿਉਂਕਿ ਇੱਥੇ ਡਿਪਲॉयਮੈਂਟ ਅਸੀਂ ਵਰਦੀ ਚ ਬਿਲਕੁਲ ਨਹੀਂ ਕਰ ਸਕਦੇ ਔਰ ਫਿਸਕਿੰਗ ਵੀਰੇ ਨਹੀਂ ਕਰ ਸਕਦੇ ਸਰ ਨਰੈਨਸ ਚੋੜਾ ਨਾਮ ਦੱਸਿਆ ਜਾ ਰਿਹਾ ਕੀ ਰਿਕਾਰਡ ਕੀ ਹੈ ਪਿਛਲਾ ਕ੍ਰਿਮੀਨਲ ਰਿਕਾਰਡ ਕੀ ਹੈ ਨਰੈਨਸ ਚੋੜਾ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਤਿੰਨ ਮੁਲਾਜ਼ਮ ਸੀ ਰਸ਼ਪਾਲ ਸਿੰਘ ਜਸਵੀਰ ਤੇ ਪਰਮਿੰਦਰ ਉਹਨਾਂ ਤਿੰਨਾਂ ਨੇ ਬਹੁਤ ਵਧੀਆ ਬਾਖੂਬੀ ਆਪਣੀ ਡਿਊਟੀ ਨਿਭਾਈ ਆ ਜਿਸ ਦੇ ਨਾਲ ਕੇ ਬੜਾ ਵੱਡਾ ਪਛਾਵ ਹੋਇਆ ਸਰ ਨਰੇਸ਼ ਸਿੰਘ ਚੋੜਾ ਨਾਮ ਕਿੰਨੇ ਮਿਲਣੇ ਅਜੇ ਇੱਕੋ ਹੀ ਜਿਹੜਾ ਖੋਲ ਮਿਲਿਆ ਉਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੁਹਾਨੂੰ ਸ਼ੇਅਰ ਕਰਾਂਗੇ ਜੀ ਸਰ ਇੱਕ ਸਵਾਲ ਹੈ ਨਰਾਇਣ ਚੋੜਾ ਨਾਮ ਦੱਸਿਆ ਜਾਣਾ ਕਿ ਪਿਛਲਾ ਪ੍ਰਾਤਿਕ ਰਿਕਾਰਡ ਕੀ ਹੈ ਦੇਖੋ ਉਹ ਕਾਫੀ ਮੁਕਦਮੇ ਉਹਨਾਂ ਦੇ ਪੁਰਾਣੇ ਦਰਜ ਹੈ ਔਰ ਕਾਫੀ ਐਕਸਪਲੋਸਿਵ ਵਗੈਰਾ ਵੀ ਤੇ ਹੋਰ ਚੀਜ਼ਾਂ ਵੀ ਆਰਮਜ਼ ਦੀ ਬਰਾਮਦਗੀ ਪੁਰਾਣੇ ਟਾਈਮ ਤੇ ਹੈਗੀ ਉਹ ਸਾਰਾ ਅਸੀਂ ਰਿਕਾਰਡ ਦੇਖ ਰਹੇ ਹਾਂ ਸਰ ਕਿਸ ਤਰ੍ਹਾਂ ਦੇ ਬੰਦੇ ਨਾਲ ਸੰਬੰਧ ਜਾਂ ਜਿਸਦੇ ਬੰਦੀ ਨਾਲ ਸੰਬੰਧਤ ਨਹੀਂ ਹੈ ਦੇਖੋ ਇਹ ਜੇ ਕਹਿਣਾ ਮੈਂ ਤੁਹਾਨੂੰ ਦੇਖ ਕੇ ਦੱਸਾਂਗਾ ਜੇ ਤਾਂ ਆਪਾਂ ਮੌਕਾ ਹੀ ਦੇਖ ਰਹੇ ਆ ਤੇ ਤੁਹਾਡਾ ਪ੍ਰੀਲੀਮਰੀ ਜਿਹੜੀ ਹੈ ਵੀوز ਸ਼ੇਅਰ ਕਰ ਰਹੇ ਆ ਠੀਕ ਹੈ ਥੈਂਕ ਯੂ ਸਰ ਹਿੰਦੀ ਹਿੰਦੀ ਚ